Dayal public school ਮੁਰਦਾਬਾਦ! Dayal public school ਮੁਰਦਾਬਾਦ! Dayal public school ਮੁਰਦਾਬਾਦ! ਟ੍ਰਾਂਸਫਾਰਮਰ यहीं लगेगा। ट्रांसफार्मर कहाँ लगेगा?
ਕੋਲ ਹੈਗਾ।
ਕੀ ਗੱਲ ਕੀ ਹੋਈ ਹੈ?
ਗੱਲ ਇਹ ਹੋਈ ਹੈ ਸਰ, ਅਸੀਂ 6-7 ਸਾਲ ਦਾ ਏਰੀਆ 'ਚ ਇਹ ਦੇਖ ਰਹੇ ਹਾਂ, ਜਿਸ ਦਿਨ ਹਨੇਰੀ ਆ ਜਾਏ ਜਾਂ ਲਾਈਟ ਕੁਛ ਆ ਜਾਏ, ਹਨੇਰੀ ਬਾਰਿਸ਼ ਆ ਜਾਏ ਤੇ ਲਾਈਟ ਜਾਂਦੀ, 4-4 ਦਿਨ ਲਾਈਟ ਨਹੀਂ ਆਉਂਦੀ। ਨਿੱਕੇ ਨਿੱਕੇ ਜਵਾਕ ਸਾਡੇ ਉਮਰ ਤੋਂ ਜ਼ਿਆਦਾ ਏਜ ਦੇ ਹੈਗੇ, ਵਿਚਾਰੇ ਬਾਹਰ ਲੈ ਕੇ ਬੈਠੇ ਰਹਿੰਦੇ ਨੇ। ਅੱਜ ਜਿਹੜੇ ਭੋਲਾ ਦਾ ਵੀਰ ਜੀ ਆਏ ਸੀ ਹਫਤਾ ਪਹਿਲਾਂ, ਉਹ ਕਹਿ ਕੇ ਕਿ ਤੁਹਾਡਾ ਕੰਮ ਹਫਤੇ ਦੇ ਵਿੱਚ ਹੋ ਜਾਏਗਾ। ਉਹਨਾਂ ਨੇ ਕੀਤਾ ਵੀ ਹੈ। ਅੱਜ ਸਾਰੇ ਆਏ ਸੀ, ਜਿਸ ਤਰ੍ਹਾਂ ਉਹਨਾਂ ਨੇ ਸਟਾਰਟ ਕੀਤਾ, ਮਹੱਲੇ ਦੇ ਇੱਕ ਫੈਮਿਲੀ ਤੇ ਪਿੱਛੇ ਬੈਕ ਜਿਹੜੇ ਸਕੂਲ ਬਣ ਰਿਹਾ ਉਹ ਵਿਚਕਾਰ ਖੜ ਗਏ। ਸਾਨੂੰ ਪਤਾ ਨਹੀਂ ਸਾਡੇ ਆਉਣ ਤੱਕ ਉਹਨਾਂ ਨੂੰ ਭਜਾਤਾ ਗਿਆ, ਪਰ ਨਹੀਂ, ਅਸੀਂ ਇੱਥੇ ਲਗਵਾਉਣਾ ਹੈ। ਸਾਰਾ ਮਹੱਲਾ ਐਗਰੀ ਹੈ। ਰਾਤ ਦੇ ਦਿਨ ਹੋ ਜਾਏ, ਅਗਲਾ ਦਿਨ ਚੜ ਜਾਏ, ਅਸੀਂ ਇੱਥੇ ਲਗਵਾਉਣਾ ਹੀ ਹੈ। ਸਾਨੂੰ ਪਰੇਸ਼ਾਨੀ ਆ ਰਹੀ ਨਾ ਸਰ, ਕਿਸੇ ਨੂੰ ਪਰੇਸ਼ਾਨੀ ਨਹੀਂ ਆ ਰਹੀ, ਤੇ ਇਹ ਕੰਮ ਹੋ ਕੇ ਰਹੇਗਾ। ਬਸ ਸਾਨੂੰ ਇਹੀ ਰਿਕੁਐਸਟ ਹੈ ਸਾਡੀ, ਇਹੀ।
ਜੇ ਅਗਰ ਸਾਡਾ ਟ੍ਰਾਂਸਫਾਰਮਰ ਨਹੀਂ ਲੱਗਾ ਤਾਂ ਸਕੂਲ
ਉਹ ਹਾਂਜੀ। ਸਕੂਲ ਵੀ ਨਹੀਂ ਬਣੇਗਾ।
ਹਾਂਜੀ।
ਸਕੂਲ ਕਾਹਦਾ ਬਣੇਗਾ? ਸਕੂਲ ਤੇ ਪ੍ਰਾਈਵੇਟ ਹੈ ਨਾਲੇ। ਸਾਨੂੰ ਭੋਲਾ ਵੀਰ ਜੀ ਸਕੂਲ ਦੀ ਕੋਈ ਪਰਮਿਸ਼ਨ ਨਹੀਂ ਤੇ ਸਾਨੂੰ ਤਾਂ ਪਰਮਿਸ਼ਨ ਮਿਲ ਚੁੱਕੀ ਹੈ ਸਰਕਾਰੋਂ।
ਇਕੱਠਾ ਕਰਕੇ ਇੱਥੇ ਬਿਠਾ
ਸਾਡਾ ਤਾਂ ਕੰਮ ਹੋਣਾ ਚਾਹੀਦਾ, ਓਕੇ ਹੋਏਗਾ। ਤੇ ਪਲੀਜ਼ ਇਹੀ ਹੈ ਵੀ ਓਕੇ ਕਰਵਾਓ, ਸਾਡਾ ਕੰਮ ਹੋਣਾ ਚਾਹੀਦਾ ਹੈ। ਇਹ ਨਾ ਹੋਵੇ ਧਰਨਾ ਤੇ ਕੇ ਬਹਿ ਜਾਈਏ, ਇੱਕ ਦਾ ਜਣਾ ਕੋਈ ਉੱਪਰ ਜਾਏਗਾ, ਫਿਰ ਸਕੂਲ ਵਾਲਿਆਂ ਦੇ ਪਿੱਛੇ ਅੱਗੋਂ ਕੰਮ ਹੋਏਗਾ।
ਸਕੂਲ ਵਾਲਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ?
ਉਹ ਕਹਿੰਦੇ ਨਹੀਂ, ਉਹ ਕਹਿੰਦੇ ਸਾਡਾ ਪਲਾਟ ਹੈ, ਉਸ ਪਲਾਟ ਅਸੀਂ ਨਹੀਂ ਲੈ ਸਕਦੇ। ਕਿਉਂ? ਬੈਕ ਤੇ ਪੈਂਦਾ ਪਲਾਟ ਉੱਥੇ।
ਓਨੀ ਦੂਰ ਤਾਂ ਸਾਨੂੰ
ਉੱਥੇ ਫੈਕਟਰੀ ਹੈਗੀ ਹੈ, ਫੈਕਟਰੀ ਵਾਲਿਆਂ ਨੇ ਫਿਰ ਤਾਰ ਜੋੜਨੀ।
ਓਨੀ ਦੂਰ ਤਾਂ ਸਾਨੂੰ ਗਊਸ਼ਾਲਾ ਕੋਲੇ ਵੀ ਆ।
ਹਾਂ।
ਫਿਰ ਅਸੀਂ ਦੂਰ ਨਹੀਂ ਟ੍ਰਾਂਸਫਾਰਮ ਲਵਾਉਣਾ, ਇੱਥੇ ਹੀ ਲਵਾਉਣਾ। ਬਾਕੀ ਸਾਡਾ ਮਹੱਲਾ ਸਾਡੇ ਨਾਲ ਆ, ਇਹਦੇ ਨਾਲ ਗੱਲਬਾਤ ਕਰ ਲਓ।
ਉਹ ਤੇ ਲੱਗੇਗਾ ਹੀ ਲੱਗੇਗਾ।
ਹਾਂਜੀ ਭਾਜੀ, ਲਾਈਟ ਜਾਂਦੀ ਪਈ ਹੈ, ਹੈਂ, ਦੋ ਦੋ ਤਿੰਨ ਤਿੰਨ ਦਿਨ ਲਾਈਟ ਨਹੀਂ ਆਂਦੀ ਹੈਗੀ। ਫਿਰ ਸਾਨੂੰ ਦਿੱਕਤ ਆਂਦੀ ਹੈ, ਬੱਚਿਆਂ ਨੂੰ ਦਿੱਕਤ ਆਂਦੀ, ਪਾਣੀ ਦੀ ਦਿੱਕਤ ਆਂਦੀ ਹੈਗੀ ਹੈ। ਜਦ ਐਮਐਲਏ ਸਾਹਿਬ ਜੀ ਨੇ ਇੱਥੇ ਪਾਸ ਕਰਤਾ ਵਾ ਟਰਾਂਸਫਾਰਮ, ਤੇ ਸਕੂਲ ਵਾਲਿਆਂ ਦਾ ਤਾਂ ਕੋਈ ਮਤਲਬ ਨਹੀਂ ਹੈਗਾ ਬੋਲਣ ਦਾ।
ਮੌਕੇ ਤੇ ਐਮਐਲਏ ਸਾਹਿਬ ਨਾਲ ਗੱਲ ਕੀਤੀ ਹੈ?
ਹਾਂਜੀ, ਕੀਤੀ ਹੈ। ਉਹ ਕਹਿੰਦੇ ਲਗਵਾਓ ਤੁਸੀਂ।
ਉਹ ਕਹਿੰਦੇ
ਲਗਵਾਓ। ਸਕੂਲ ਜੇ ਇੱਥੇ ਟਰਾਂਸਫਾਰਮ ਨਹੀਂ ਲੱਗਿਆ ਭਾਜੀ, ਤੇ ਅਸੀਂ ਸਕੂਲ ਵੀ ਨਹੀਂ ਬਣਨ ਦੇਣਾ। ਅਸੀਂ ਇੱਥੇ ਧਰਨਾ ਲਾਵਾਂਗੇ ਲੇਡੀਜ਼, ਠੀਕ ਹੈ ਨਾ? ਅਸੀਂ ਸਾਰੀਆਂ ਲੇਡੀਜ਼ ਇੱਥੇ ਧਰਨਾ ਲਾਵਾਂਗੇ ਸਾਰਾ ਦਿਨ, ਸਾਰੀ ਰਾਤ।
ਸਾਰਾ ਮਹੱਲਾ ਹੀ ਲਾਵਾਂਗੇ, ਲੇਡੀਜ਼, ਬੱਚੇ, ਬੁੱਢੇ, ਜਵਾਨ।
ਸਾਰਾ ਇੱਥੇ ਜੋ ਹੋਏਗਾ ਉਹ ਸਕੂਲ ਵਾਲੇ ਜ਼ਿੰਮੇਦਾਰ ਹੋਣਗੇ।
ਅਸੀਂ ਸਾਰੇ ਹੀ ਓਕੇ ਆ।
ਦਿੱਕਤ ਪਾਣੀ ਲਾਈਟ ਦੀ।
ਪਾਣੀ ਲਾਈਟ ਨਹੀਂ ਆਉਂਦੀ ਭਾਜੀ, ਟਰਾਂਸਫਾਰਮ ਨਹੀਂ ਲੱਗਣ ਦੇ ਰਹੇ ਇੱਥੇ। ਸਕੂਲ ਵਾਲੇ ਕਹਿ ਰਹੇ ਆ ਅਸੀਂ ਟਰਾਂਸਫਾਰਮ ਨਹੀਂ ਲੱਗਣ ਦੇਣਾ ਇੱਥੇ, ਸਾਡੇ ਪਲਾਟ ਚਲਾ ਲਓ ਫਲਾਣਾ। ਮੰਨ ਲਓ ਜੇ ਕੱਲ ਨੂੰ ਸਕੂਲ ਬੰਦ ਕਰਕੇ ਚਲੇ ਗਏ, ਟਰਾਂਸਫਾਰਮ 'ਚ ਨੁਕਸ ਪੈ ਗਿਆ, ਉਹ ਤਾਂ ਆਪਣੇ ਘਰੇ ਬੈਠੇ ਹੋਣਗੇ, ਉਹ ਤਾਂ ਨਹੀਂ ਆਣਗੇ ਇੱਥੇ ਉਸ ਟਾਈਮ ਤੇ। ਆਣਗੇ ਇੱਥੇ ਕਿ ਹਾਂ ਅਸੀਂ ਜਾ ਕੇ ਲੋਕ ਖੋਲ ਦਈਏ, ਮਹੱਲੇ ਵਾਲਿਆਂ ਨੂੰ ਦਿੱਕਤ ਆ ਰਹੀ ਹੈ? ਮਹੱਲੇ ਵਾਲਿਆਂ ਨੂੰ ਦਿੱਕਤ ਆ ਰਹੀ ਹੈ ਤਾਂ ਹੀ ਤਾਂ ਅਸੀਂ ਇੱਥੇ ਲਵਾ ਰਹੇ ਹਾਂ ਕਿ ਦੋ ਦੋ ਤਿੰਨ ਤਿੰਨ ਦਿਨ ਲਾਈਟ ਨਹੀਂ ਆ ਰਹੀ, ਇਸੇ ਵਾਸਤੇ ਲੱਗ ਰਿਹਾ ਇੱਥੇ ਭਾਜੀ।
ਤੇ ਜੇ ਬੋਲੇ ਵੀਰ ਜੀ।
ਹੈਗੀ ਹੈ। ਪਿਛਲੇ 2-3 ਸਾਲਾਂ ਤੋਂ ਲਗਾਤਾਰ ਅਸੀਂ ਐਮਐਲਏ ਸਾਹਿਬ ਕੋਲ ਜਾਂਦੇ ਰਹੇ। ਇਸ ਵਾਰ ਉਹ ਆਏ, ਉਹਨਾਂ ਨੇ ਸਾਡੀ ਪ੍ਰੋਬਲਮ ਸਮਝੀ ਔਰ ਸਾਰੇ ਮਹੱਲੇ ਦਾ ਸਰਵੇ ਕਰਕੇ ਗਏ ਇੱਥੇ। ਔਰ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਠੀਕ ਹੈ ਜੀ, ਆਹ ਗਲੀ ਸਭ ਤੋਂ ਚੌੜੀ ਹੈਗੀ ਹੈ ਔਰ ਸਰਕਾਰੀ ਜ਼ਮੀਨ ਆ, ਔਰ ਇੱਥੇ ਟਰਾਂਸਫਾਰਮਰ ਲਗਾ ਦੇ ਤਾਂ ਕਿ ਜਿੰਨੇ ਵੀ ਸਾਰੇ ਜਿਹੜੇ ਮਹੱਲੇ ਵਾਲੇ ਆ ਉਹ ਪਰੇਸ਼ਾਨੀ ਤੋਂ ਬਚ ਜਾਣ। ਇੱਥੇ ਤਿੰਨ ਤਿੰਨ ਦਿਨ ਲਾਈਟ ਨਹੀਂ ਆਉਂਦੀ ਸੀਗੀ। ਤਿੰਨ ਤਿੰਨ ਦਿਨ ਇੱਥੇ ਬੱਚੇ ਬਾਹਰ ਸੜਕਾਂ ਦੇ ਉੱਪਰ ਮੰਜਿਆਂ ਦੇ ਉੱਪਰ ਨੰਗੇ ਪੈਰ ਨੰਗੇ ਪਿੰਡੇ ਪੈਂਦੇ ਸੀਗੇ। ਮੱਛਰ, ਤੁਹਾਨੂੰ ਪਤਾ ਇਸ ਵੇਲੇ ਡੇਂਗੂ ਦਾ ਮਗੀ ਆ ਰਿਹਾ ਹੈਗਾ ਮੌਸਮ।
ਮਹੱਲਾ ਕਿਹੜਾ ਹੈਗਾ ਜੀ?
ਇਹ ਮਹੱਲਾ ਹੈਗਾ ਸ਼ੰਕਰ colony, Shiv Shankar colony, ਟਿੱਬਾ road, back side HP gas agency ਔਰ ਗਊਸ਼ਾਲਾ, ਬੈਕ ਸਾਈਡ ਗਊਸ਼ਾਲਾ। ਅਸੀਂ ਇੱਥੇ ਮਗੇ ਐਮਐਲਏ ਸਾਹਿਬ ਨਾਲ ਰਿਕੁਐਸਟ ਕੀਤੀ, ਉਹ ਖੁਦ ਪਰਸਨਲੀ ਇੱਥੇ ਆਏ ਔਰ ਆ ਕੇ ਸਾਰਾ ਸਰਵੇ ਕਰਕੇ ਗਏ। ਨਾਲ ਉਹਨਾਂ ਨਾਲ ਐਸਡੀਓ ਸਾਹਿਬ ਵੀ ਸੀਗੇ। ਸਾਰਾ ਦਿਨ ਉਹ ਇੱਥੇ ਰਹੇ। ਉਹਨਾਂ ਦੇ ਮੌਜੂਦਗੀ ਦੇ ਵਿੱਚ ਟਰਾਂਸਫਾਰਮਰ 6 ਵਾਰ ਸੜਿਆ। ਰਾਤ ਦੇ 12-1 ਵਜੇ ਤੱਕ ਐਮਐਲਏ ਸਾਹਿਬ ਦੇ ਜਿਹੜੇ ਪੀਏ ਸੀਗੇ ਅਸ਼ਵਨੀ ਸ਼ਰਮਾ ਜੀ, ਪਰਸਨਲੀ ਆਪਣੀ ਗੱਡੀ ਦੇ ਵਿੱਚ ਇੱਥੇ ਰਹੇ। ਉਹਨਾਂ ਨੇ ਦੇਖਿਆ ਕਿ ਹਾਂ ਵਾਕਈ ਇੱਥੇ ਬਹੁਤ ਜ਼ਬਰਦਸਤ ਪ੍ਰੋਬਲਮ ਹੈਗੀ ਆ, ਇਸ ਕਰਕੇ ਇਹਨਾਂ ਦਾ ਹੱਲ ਜਲਦੀ ਤੋਂ ਜਲਦੀ ਕਰਨਾ ਹੈਗਾ। ਔਰ ਉਹਨਾਂ ਨੇ ਵਾਅਦਾ ਕੀਤਾ ਸੀ ਇੱਕ ਹਫ਼ਤੇ ਦੇ ਅੰਦਰ ਅੰਦਰ ਇਹ ਟਰਾਂਸਫਾਰਮਰ ਇੱਥੇ ਲੱਗ ਜਾਏਗਾ ਔਰ ਵਾਅਦੇ ਦੇ ਮੁਤਾਬਿਕ ਅੱਜ ਇੱਥੇ ਇਹ ਆਏ। ਇਹ ਸਕੂਲ ਵਾਲੇ ਜਿਹੜੇ ਹੈਗੇ ਉਹ ਕਹਿੰਦੇ ਜੀ ਸਾਡਾ ਗੇਟ ਨਿਕਲਣਾ ਹੈ। ਅਸੀਂ ਇਹ ਆਬਜੈਕਸ਼ਨ ਕਰਾਂਗੇ ਕਿ ਅਗਰ ਸਕੂਲ ਵਾਲਿਆਂ ਦਾ ਐਡੇ ਭਰਵੀਂ ਕਲੋਨੀ ਦੇ ਵਿੱਚ ਸਕੂਲ ਕਿੱਦਾਂ ਬਣ ਰਿਹਾ ਹੈਗਾ ਇਹ?
ਕਿਹੜਾ ਸਰਕਾਰੀ ਬਣਿਆ ਜਾਂ
ਇਹ ਪ੍ਰਾਈਵੇਟ ਬਣ ਰਿਹਾ ਜੀ, ਪ੍ਰਾਈਵੇਟ ਦਿਆਲ ਵਾਲੇ। ਪ੍ਰਾਈਵੇਟ ਸਕੂਲ ਕਿਸ ਤਰ੍ਹਾਂ ਬਣ ਸਕਦਾ ਜਦੋਂ ਸਾਡੇ ਬੱਚੇ ਇੱਥੇ ਗਲੀਆਂ 'ਚ ਘੁੰਮੂਗੇ, ਉਹਨਾਂ ਦੀ ਬੱਸਾਂ ਅਗਰ ਕਹਿੰਦੇ ਜੀ ਇੱਥੋਂ ਨਿਕਲਣਗੀਆਂ ਮਗਿਆ ਤੇ ਸਾਨੂੰ ਵੀ ਖਤਰਾ ਹੈਗਾ ਜੀ।
ਸਾਨੂੰ ਵੀ ਖਤਰਾ।
ਕਿਹੜੀ ਕਿਹੜੀਆਂ ਪਰਮਿਸ਼ਨਾਂ ਉਹਨਾਂ ਕੋਲ ਹੈਗੀਆਂ ਹੈਗੀਆਂ, ਕਹਿੰਦੇ ਜੀ ਸਾਡੇ ਕੋਲ ਪ੍ਰਾਈਵੇਟ। ਅਸੀਂ ਕਹਿੰਦੇ ਨਹੀਂ ਜੀ, ਜੋ ਸਾਨੂੰ ਐਮਐਲਏ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਹੈਗਾ, ਸਾਨੂੰ ਉਹ ਪੂਰਾ ਕਰ ਦਿੱਤਾ ਜਾਵੇ, ਸਾਡੀ ਇਹੀ ਰਿਕੁਐਸਟ ਹੈ ਜੀ। ਬਸ ਜੀ।
ਅੱਜ ਲਗਾਣਗੇ।
ਹਾਂਜੀ ਸਰ, ਕੀ ਨਾਮ ਹੈਗਾ ਜੀ ਤੇ?
ਮੇਰਾ ਨਾਮ ਕਮਲ ਦਿਆਲ ਹੈ ਜੀ ਤੇ ਮੇਰਾ ਇੱਥੇ ਆਹ CBSE school ਬਣਦਾ ਪਿਆ। ਇਹਦਾ ਨਕਸ਼ਾ ਕਾਰਪੋਰੇਸ਼ਨ ਤੋਂ ਪਾਸ ਹੈ ਤੇ ਕਾਰਪੋਰੇਸ਼ਨ ਨੇ ਡਿਵੈਲਪਮੈਂਟ ਚਾਰਜ ਸਾਡੇ ਕੋਲ ਪ੍ਰੋਪਰ ਜਮ੍ਹਾਂ ਕਰਾਏ ਨੇ, CLU ਜਮ੍ਹਾਂ ਕਰਾਇਆ ਵਾ। ਕਾਰਪੋਰੇਸ਼ਨ ਨੇ ਸਾਨੂੰ ਇਹ ਜਿਹੜੀ ਰੋਡ ਹੈਗੀ ਆ, ਇਹ ਫਾਇਰ ਟੈਂਡਰ, ਫਾਇਰ ਦੀਆਂ ਗੱਡੀਆਂ ਦੀ ਸਰਵਿਸ ਵਾਸਤੇ ਛਡਾਈ ਗਈ ਆ। ਤੇ ਇਧਰੋਂ ਸਾਡੇ ਗੇਟ ਵੀ ਦੋ ਲੱਗਣੇ ਨੇ, ਸਾਡੇ ਸਕੂਲ ਦੀਆਂ ਬੱਸਾਂ ਤੇ ਸਾਡੇ ਬੱਚੇ ਟੀਚਰ ਜਿਹੜੇ ਹੈਗੇ ਆ ਉਹ ਇਧਰੋਂ ਨਿਕਲਣੇ ਆ, ਲੰਘਣੇ ਆ, ਗਲੀ ਜ਼ਿਆਦਾ ਖੁੱਲ੍ਹੀ ਹੈ ਨਹੀਂ ਗੀ। ਇਹ ਮਹੱਲਾ ਨਿਵਾਸੀ ਕਹਿੰਦੇ ਨੇ ਵੀ ਕੰਧ ਦੇ ਨਾਲ ਟਰਾਂਸਫਾਰਮਰ ਲਾਉਣਾ।
ਤੇ ਅਸੀਂ ਉਹਨਾਂ ਨੂੰ ਇਹ ਕਹਿ ਰਹੇ ਹਾਂ ਕਿ ਸਾਡੇ ਕੋਲੋਂ ਕਾਰਪੋਰੇਸ਼ਨ ਨੇ ਟਰਾਂਸਫਾਰਮਰ, ਬਿਜਲੀ ਦਾ ਟਰਾਂਸਫਾਰਮਰ ਲਾਉਣ ਲਈ ਜਗ੍ਹਾ ਛਡਾਈ ਹੋਈ ਆ, ਪਲਾਟ ਅਸੀਂ ਦੇ ਰਹੇ ਹਾਂ, ਤੁਸੀਂ ਉੱਥੇ ਲਾ ਲਓ। ਤੁਸੀਂ ਗਲੀ 'ਚ ਵੀ ਨਾ ਲਾਓ, ਪਲਾਟ ਦੇ ਵਿੱਚ 3 ਫੁੱਟ ਅੰਦਰ 4 ਫੁੱਟ ਜਿੰਨੀ ਜਗ੍ਹਾ ਚਾਹੀਦੀ ਤੁਹਾਨੂੰ ਉਨੀ ਲੈ ਲਓ, ਤੁਸੀਂ ਲੈ ਕੇ ਉੱਥੇ ਟਰਾਂਸਫਾਰਮਰ ਲਵਾ ਲਓ। ਤੇ ਕੁਝ ਮੁਹੱਲੇ ਵਾਲੇ ਕਹਿੰਦੇ ਜੀ ਤੁਸੀਂ ਤਾਲਾ ਬੰਦ ਕਰ ਦਿਓਗੇ, ਕੱਲ੍ਹ ਨੂੰ ਸਾਡੀ ਲਾਈਟ ਖਰਾਬ ਹੋਊ। ਉਹਨਾਂ ਨੂੰ ਮੈਂ ਕਿਹਾ ਵੀ ਤੁਹਾਡਾ ਟਰਾਂਸਫਾਰਮਰ ਬਾਹਰ ਰਹੂਗਾ, ਅਸੀਂ ਉਨੀ ਜਗ੍ਹਾ ਛੱਡ ਕੇ ਪਿੱਛੇ ਕੰਧ ਕਰਾਂਗੇ, ਠੀਕ ਹੈ। ਤੇ ਕਿਉਂਕਿ ਸਾਡਾ ਵੀ ਟਰਾਂਸਫਾਰਮਰ ਉੱਥੇ ਕੱਲ੍ਹ ਨੂੰ ਲੱਗਣਾ ਹੀ ਆ, ਤੇ ਤੁਸੀਂ ਹੁਣ ਹੀ ਉੱਥੇ ਲਵਾ ਲਓ। ਤੇ ਇਹ ਸਾਰੇ ਮੁਹੱਲੇ ਵਾਲੇ ਜਿਹੜੇ ਹੈਗੇ ਆ ਨਾ ਸਮਝ ਹੈਗੇ ਆ, ਗੱਲ ਨੂੰ ਸਮਝਦੇ ਨਹੀਂ। ਮੈਂ ਇਹਨਾਂ ਨੂੰ ਕਿਹਾ ਰਲ ਮਿਲ ਕੇ ਕਰ ਲਓ, ਤੁਹਾਡਾ ਵੀ ਮਸਲਾ ਹੱਲ ਹੋ ਜਾਵੇ, ਸਾਡਾ ਵੀ ਮਸਲਾ ਹੱਲ ਹੋ ਜਾਵੇ, ਤੇ ਤੁਸੀਂ ਉੱਥੇ ਲਵਾ ਲਓ। ਇਹ ਮੰਨਦੇ ਨਹੀਂ, ਇਹ ਜਿੱਦ ਕਰਦੇ ਆ ਜੀ ਇੱਥੇ ਕੰਧ ਨਾਲ ਲਵਾਉਣਾ। ਲਾਈਨਮੈਨ ਕਹਿੰਦਾ ਮੈਨੂੰ ਤਾਰ ਲੰਬੀ ਪੈਂਦੀ ਆ ਉੱਧਰੋਂ। ਮੈਂ ਉਹਨੂੰ ਇਹ ਵੀ ਕਹਿ ਤਾ ਵੀ ਜੇ ਤਾਰ ਲੰਬੀ ਪੈਂਦੀ, ਤਾਰ ਦਾ ਖਰਚਾ ਮੇਰੇ ਤੋਂ ਲੈ ਲਓ, ਨਹੀਂ ਤਾਂ ਇੱਕ ਟਰਾਂਸਫਾਰਮਰ ਸਾਡੇ ਆ ਸਾਹਮਣੇ ਗੇਟ ਦੇ ਬਾਹਰ ਲੱਗਿਆ ਹੋਇਆ ਵਾ, ਇਹਦੇ 'ਤੇ ਕੋਈ ਜ਼ਿਆਦਾ ਲੋਡ ਨਹੀਂ, ਸਿਰਫ ਸਾਡਾ ਅਜੇ ਥੋੜ੍ਹਾ ਬਹੁਤਾ ਹੀ ਲੋਡ ਆ ਸਕੂਲ ਦਾ, ਤੇ ਸਕੂਲ ਬਣ ਰਿਹਾ ਵਾ, ਤੇ ਇਹਦੇ 'ਤੇ ਤੁਸੀਂ ਲੋਡ ਪਾ ਦਿਓ। ਜੇ ਇਹ ਛੋਟਾ ਟਰਾਂਸਫਾਰਮਰ ਹੈ ਤਾਂ ਇਹਨੂੰ ਬਦਲ ਦਿਓ, ਵੱਡਾ ਲਾ ਦਿਓ। ਤੇ ਅਸੀਂ ਤਾਂ ਇਹਨਾਂ ਨਾਲ ਹਰ ਤਰ੍ਹਾਂ ਸਹਿਮਤ ਹਾਂ, ਤੇ ਇਹਨਾਂ ਨੂੰ ਉਹਦਾ ਸੋਲੂਸ਼ਨ ਵੀ ਦੇ ਰਹੇ ਹਾਂ, ਨਾਲ ਵੀ ਅਸੀਂ ਜਗ੍ਹਾ ਵੀ ਦੇ ਰਹੇ ਹਾਂ, ਜਗ੍ਹਾ ਸਾਡੀ ਛੱਡੀ ਹੋਈ ਆ, ਟਰਾਂਸਫਾਰਮਰ ਲਾਉਣ ਵਾਸਤੇ ਹੀ ਛੱਡੀ ਹੋਈ ਆ ਅਸੀਂ ਜਗ੍ਹਾ। ਤੇ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਇਹ ਕਹਿੰਦੇ ਹਾਂ ਵੀ ਬੇਨਤੀ ਕਰਦੇ ਹਾਂ ਇਹਨਾਂ ਨੂੰ ਹੱਥ ਜੋੜ ਕੇ ਵੀ ਤੁਹਾਡਾ ਵੀ ਮਸਲਾ ਹੱਲ ਹੋ ਜਾਵੇ, ਸਾਨੂੰ ਵੀ ਪਰੇਸ਼ਾਨੀ ਨਾ ਹੋਵੇ।
ਇਹ ਕਹਿ ਰਹੇ ਐਮਐਲਏ ਸਾਹਿਬ ਨੇ ਉਰੇ ਸਾਨੂੰ ਆਸ਼ਵਾਸਨ ਦੇ ਕੇ ਗਏ ਨੇ, ਟ੍ਰਾਂਸਫਾਰਮ ਉਰੇ ਹੀ ਲੱਗੇਗਾ ਤੇ ਉਰੇ ਹੀ
ਬਾਹਰ ਹੀ ਲੱਗੂਗਾ।
ਹਾਂ,
ਲਗਵਾਵਾਂਗੇ।
ਉਹ ਜਦੋਂ
ਜਦੋਂ MLA ਸਾਹਿਬ ਆਏ ਸੀਗੇ, ਉਹਨਾਂ ਨੂੰ ਇਹਦੇ ਬਾਰੇ ਨਹੀਂ ਸੀ ਪਤਾ ਵੀ ਇਹ ਸਕੂਲ ਬਣ ਰਿਹਾ ਵਾ ਨਾਲ। ਉਹਨਾਂ ਨੇ ਖਾਲੀ ਕੰਧ ਦੇਖ ਕੇ ਲੰਬੀ ਤੇ ਉਹਨਾਂ ਨੇ ਕਹਿ ਦਿੱਤਾ ਹੋਏਗਾ। ਮੈਂ ਉਹਨਾਂ ਨੂੰ ਵੀ ਕੰਟੈਕਟ ਕੀਤਾ MLA ਸਾਹਿਬ ਨੂੰ ਵੀ, ਉਹ ਕਿਤੇ ਬਿਜੀ ਸੀਗੇ, ਉਹ ਕਹਿੰਦੇ ਮੈਂ ਥੋੜ੍ਹੀ ਦੇਰ ਤੱਕ ਬੈਕ ਕਾਲ ਕਰਦਾ। ਉਹਨਾਂ ਨੂੰ ਵੀ ਮੈਂ ਸਿਚੁਏਸ਼ਨ ਬਾਰੇ ਜਾਣਕਾਰੀ ਦੇ ਦਿਆਂਗਾ ਕਿ ਮੈਂ ਇੱਦਾਂ ਇੱਦਾਂ ਕਰਕੇ ਜਗ੍ਹਾ ਇਹਨਾਂ ਨੂੰ ਦੇ ਰਹੇ ਹਾਂ ਟਰਾਂਸਫਾਰਮਰ ਲਾਉਣ ਵਾਸਤੇ। ਉਹਨਾਂ ਦੇ ਨੌਲੇਜ 'ਚ ਨਹੀਂ ਹੋਣਾ ਕਿ ਉਹ ਜਗ੍ਹਾ ਦੇ ਰਹੇ ਨੇ, ਇਸ ਕਰਕੇ ਉਹਨਾਂ ਨੇ ਕਹਿ ਦਿੱਤਾ ਹੋਊਗਾ ਮੁਹੱਲੇ ਵਾਲਿਆਂ ਦੇ ਕਹਿਣ 'ਤੇ। ਜਦੋਂ ਉਹਨਾਂ ਨੂੰ ਸਾਰੀ ਸਿਚੁਏਸ਼ਨ ਦਾ ਪਤਾ ਲੱਗੂਗਾ, ਉਹ ਆਪੇ ਹੀ ਸਾਰਿਆਂ ਦਾ ਸਾਂਝਾ ਫੈਸਲਾ ਕਰਨਗੇ, ਜਿਹਦੇ 'ਚ ਸਾਨੂੰ ਵੀ ਕੋਈ ਪਰੇਸ਼ਾਨੀ ਨਾ ਹੋਵੇ, ਮੁਹੱਲਾ ਨਿਵਾਸੀਆਂ ਨੂੰ ਵੀ ਪਰੇਸ਼ਾਨੀ ਨਾ ਹੋਵੇ। ਅਸੀਂ ਹੁਣ ਇੱਥੇ ਸਕੂਲ ਬਣਾ ਰਹੇ ਹਾਂ, ਅਸੀਂ ਵੀ ਇਹਨਾਂ ਦੇ ਮੁਹੱਲਾ ਨਿਵਾਸੀ ਹੀ ਹਾਂ, ਅਸੀਂ ਵੀ ਇਹਨਾਂ ਨਾਲ ਰਲ ਮਿਲ ਕੇ ਚੱਲਣਾ ਚਾਹੁੰਦੇ ਹੈਗੇ ਆ। ਕੋਈ ਸਾਡੀ ਕੋਈ ਟਕਰਾਅ ਵਾਲੀ ਗੱਲ ਨਹੀਂ ਹੈਗੀ। ਹੱਥ ਜੋੜ ਕੇ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਤੁਹਾਨੂੰ ਜਗ੍ਹਾ ਦੇ ਰਹੇ ਹਾਂ, ਤੁਸੀਂ ਬਿਜਲੀ ਬੋਰਡ ਨੂੰ ਕਹੋ ਕਿ ਉੱਥੇ ਲਾਓ ਜਦੋਂ ਤੁਹਾਨੂੰ ਜਗ੍ਹਾ ਮਿਲ ਰਹੀ ਹੈ। ਤੁਸੀਂ ਕਿਸੇ ਦੇ ਘਰ ਮੂਹਰੇ ਵੀ ਨਾ ਲਾਓ, ਕਿਸੇ ਦੀ ਦੀਵਾਰ ਮੂਹਰੇ ਨਾ ਲਾਓ। ਜੇ ਜਗ੍ਹਾ ਨਾ ਮਿਲ ਰਹੀ ਹੋਵੇ ਤੇ ਫਿਰ ਤਾਂ ਬੰਦਾ ਕਹਿੰਦਾ ਵੀ ਉੱਧਰ ਉਹ ਕੋਈ ਹੋਰ ਇਤਰਾਜ਼ ਕਰੂਗਾ, ਇੱਧਰ ਤੁਸੀਂ ਇਤਰਾਜ਼ ਕਰਦੇ ਆ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਜਗ੍ਹਾ ਹੈਗੀ ਆ ਟਰਾਂਸਫਾਰਮਰ ਲਾਉਣ ਨੂੰ, ਚਾਹੇ ਉੱਥੇ ਲਾ ਲੈਣ, ਚਾਹੇ ਹਾਲ ਦੀ ਘੜੀ ਜਿਹੜਾ ਟਰਾਂਸਫਾਰਮਰ ਸਾਡਾ ਚੱਲਦਾ ਪਿਆ ਵਾ ਉਹਦੇ 'ਤੇ ਲੋਡ ਪਾ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਤੇ ਜਿਹੜੇ ਗੇਟ ਵੀ ਉਰੋਂ ਮੇਨ, ਜਿਹੜਾ ਮੇਨ ਗੇਟ ਆ, ਉਰੀ ਖੋਲ੍ਹਣਾ ਇਹਨਾਂ ਨੇ ਤੇ ਬੱਸਾਂ ਵੀ ਆਉਣਗੀਆਂ ਤੇ ਬੱਚੇ,
ਦੋ ਦੋ ਦੋ
ਹਾਂ,
ਸਾਡੇ
ਦੋ ਗੇਟ, ਦੋ ਗੇਟ।
ਸਾਡੇ ਹਾਂਜੀ, ਸਾਡੇ ਇੱਧਰਲੀ ਸਾਈਡ ਦੇ ਉੱਤੇ ਦੋ ਮੇਨ ਗੇਟ ਵੱਡੇ ਖੁੱਲ੍ਹਣੇ ਆ, ਤੇ ਇੱਕ ਲਹਿੰਦੇ ਇੱਕ ਚੜ੍ਹਦੇ।
ਬੱਚੇ ਵੀ ਕੋਈ ਨਾ ਕੋਈ ਖਤਰਾ ਸਾਨੂੰ।
ਉਹ ਉਹਨਾਂ ਦੀ ਚੌੜਾਈ ਜਿਹੜੀ ਹੈਗੀ ਘੱਟ ਤੋਂ ਘੱਟ 20-25 ਫੁੱਟ ਹੋਣੀ ਆ, ਜਿਹਦੇ 'ਚੋਂ ਫਾਇਰ ਦੀ ਗੱਡੀ ਵੀ ਈਜ਼ੀਲੀ ਅੰਦਰ ਜਾ ਸਕੇ। ਤੇ ਕਾਰਪੋਰੇਸ਼ਨ ਨੇ ਸਾਡੇ ਕੋਲ ਬਿਲਡਿੰਗ ਦੀ ਬੈਕ ਸਾਈਡ ਦੇ ਉੱਤੇ ਚੜ੍ਹਦੇ ਵਾਲੇ ਪਾਸੇ 20-25 ਫੁੱਟ ਜਗ੍ਹਾ ਛਡਾਈ ਆ ਫਾਇਰ ਦੀ ਗੱਡੀ ਅੰਦਰ ਜਾਣ ਵਾਸਤੇ। ਤੇ ਮੋਰ ਓਵਰ ਇਸ ਤੋਂ ਇਲਾਵਾ ਜਦੋਂ ਸਕੂਲ ਵੱਡਾ ਸਕੂਲ ਬਣ ਰਿਹਾ CBSE ਦਾ, ਤੇ ਜਦੋਂ ਸਕੂਲ ਬਣ ਗਿਆ ਤੇ ਇੱਥੋਂ ਟੀਚਰ, ਬੱਚੇ, ਸਕੂਲ ਦੀਆਂ ਗੱਡੀਆਂ, ਹੋਰ ਆਵਾਜਾਈ ਕਾਫੀ ਹੋ ਜਾਣੀ ਆ, ਜਿਹਦੇ ਨਾਲ ਸਾਨੂੰ ਪਰੇਸ਼ਾਨੀ ਆਉਣੀ ਆ। ਤੇ ਇਸ ਕਰਕੇ ਅਸੀਂ ਜਗ੍ਹਾ ਦੇ ਰਹੇ ਹਾਂ ਉਹਨਾਂ ਨੂੰ ਵੀ ਸਾਈਡ 'ਤੇ ਜਗ੍ਹਾ ਅਸੀਂ ਛੱਡੀ ਹੋਈ ਆ, ਉਹ ਜਗ੍ਹਾ ਦੇ ਉੱਤੇ ਤੁਸੀਂ ਟਰਾਂਸਫਾਰਮਰ ਰਖਾ ਲਓ ਆਪਣਾ।
ਠੀਕ ਹੈ।